ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਣਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਜਕਰ ਬੀਰ ਬਜਰੰਗੀ ਮਹਾਂਦੇ ਮੈਂ ਨਿਰੰਦਰ ਠੌਰ ਪੰਜਾਬ ਸਚੇਵ ਸ਼ਿਵ ਸੈਨਾ ਉਦੋਵਾਲਾ ਸਾਹਿਬ ਠਾਕਰੇ ਅੱਜ ਅਸੀਂ ਆਪਣੀ ਨਵਾਂ ਸ਼ੀ ਟੀਮ ਨੂੰ ਲੈ ਕੇ ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਵਰਨੂ ਸੋਪੀ ਜੀ ਜ਼ਿਲ੍ਹਾ ਸੀਨੀਅਰ ਪ੍ਰਧਾਨ ਜਸਵਿੰਦਰ ਮੌਰ ਜੀ ਸਾਡੇ ਸਿਟੀ ਪ੍ਰਧਾਨ ਧਰਮਵੀਰ ਜੀ ਤੇ ਸਾਡੇ ਹੋਰ ਸ਼ਿਵ ਸੈਨਿਕ ਅੱਜ ਅਸੀਂ ਇਕੱਠੇ ਹੋ ਕੇ ਜੋ ਕਿ ਸਾਨੂੰ ਸਾਡੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਨੇ ਦਿਸ਼ਾ ਨਿਰਦੇ ਦਿੱਤਾ ਹੈ ਉਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਭਕ타 ਚੰਦਰ ਕਾਂਟ ਚੱਡਾ ਜੀ ਜੋ ਕਿ ਲੁਧਿਆਣਾ ਤੋਂ ਹਨ ਉਹਨਾਂ ਦੇ ਉਤੋਂ ਲੁਧਿਆਣਾ ਪ੍ਰਸ਼ਾਸਨ ਨੇ ਹੇਟ ਸਪੀਚ ਦਾ ਪਰਚਾ ਦਰਜ ਕਰ ਦਿੱਤਾ ਜਿਹੜਾ ਕਿ ਪਰਚਾ ਬੇਬੁਨਿਆਦ ਹੈ ਉਹ ਗਲਤ ਤਰੀਕੇ ਨਾਲ ਕੀਤਾ ਗਿਆ ਆ ਅੱਜ ਅਸੀਂ ਐਸਐਸਬੀ ਸਾਹਿਬ ਤੋਂ ਇੱਕ ਮੰਗ ਪੱਤਰ ਦੇ ਕੇ ਮੰਗ ਕੀਤੀ ਹੈ ਕਿ ਉਹ ਜਿਹੜਾ ਪਰਚਾ ਝੂਠਾ ਆ ਉਹਨੂੰ ਰੱਦ ਕੀਤਾ ਜਾਵੇ ਜਲਤੋ ਜਲਤ ਜੇਕਰ ਇਹ ਪਰਚਾ ਨਹੀਂ ਰੱਦ ਹੁੰਦਾ ਤਾਂ ਸ਼ਿਵ ਸੈਨਿਕ ਜੋ ਸਾਡੇ ਪੰਜਾਬ ਪ੍ਰਧਾਨ ਦਾ ਆਦੇਸ਼ ਹੋਵੇਗਾ ਉਸ ਤਹਿਤ ਕਾਰਵਾਈ ਨੂੰ ਅੰਜਾਮ ਦੇਣਗੇ ਜੇਕਰ ਆ ਬੀਰ ਬਜਰੰਗੇ ਹਰ ਹਰ ਮਹਾਦੇ ਮੈਂ ਵਰਨ ਸੋਪਤੀ ਸ਼ਿਵ ਸੈਨਾ ਉਦਵ ਸਾਹਿਬ ਬਾਲਾ ਸਾਹਿਬ ਠਾਕਰੇ ਉਪ ਪ੍ਰਧਾਨ ਪੰਜਾਬ ਜਿੱਦਾਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਅੱਜ ਪੂਰੀ ਨਵਾਂ ਸ਼ਹਿਰ ਦੀ ਜ਼ਿਲ੍ਹੇ ਦੀ ਟੀਮ ਨੂੰ ਲੈ ਕੇ ਅਸੀਂ ਐਸਐਸਪੀ ਨਵਾਂ ਸ਼ਹਿਰ ਨੂੰ ਜਿਹੜਾ ਆ ਮੰਗ ਪੱਤਰ ਦਿੱਤਾ ਹੈ ਕਿ ਜੋ ਅੱਜ ਜੋਗ ਸ਼ਰਮਾ ਜੀ ਸਾਡੇ ਪੰਜਾਬ ਪ੍ਰਧਾਨ ਉਹਨਾਂ ਦੀ ਦਿਸ਼ਾ ਦੇ ਦੇ ਅਨੁਸਾਰ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਮੰਗ ਪੱਤਰ ਦਿੱਤੇ ਗਏ ਆ ਸੋਹਣਿਆ ਦੇ ਲਈ ਕੀ ਮੰਗ ਕਾਢੂ ਜਾ ਰਹੀ ਨਹੀਂ ਔਰ ਉਹਨਾਂ ਦੀ ਅਗਵਾਈ ਵਿੱਚ ਬਹੁਤ ਸਾਰੇ ਲੋਕ ਇਕੱਠਾ ਹੋਇਆ ਸੀ ਔਰ ਪਿੰਡ ਬਣੋ ਬਹੁਤ ਜੋਸ਼ ਨਾਲ ਦਿੱਤਾ ਗਿਆ ਸੀ ਔਰ ਸੜਕ ਦੇ ਕਿਨਾਰੇ ਆਪ ਵੀ ਵੱਲੋਂ ਦਿਖਿਆ ਹੋਏਗਾ ਸੜਕ ਦੇ ਕਿਨਾਰੇ ਸਕੂਲ ਦੇ ਬਾਹਰ ਗੰਦੀ ਦੀ ਝਾਪੂ ਦਿੱਤੀ ਗਈ ਸੀ ਸਰਕਾਰ ਨੂੰ ਜੋ ਹੈ ਉਹ مالی ਸਹਾਇਤਾ ਦਿੱਤੀ ਜਾਣੀ ਹੈ ਔਰ ਇਸ ਦਾ ਵਰਤੋਂ ਅਸੀਂ ਪਿੰਡ ਦੀ ਸਹੂਲਤਾਂ ਲਈ ਪਿੰਡ ਨੂੰ ਲੋਕਾਂ ਨੂੰ ਹੋਰ ਜਿਆਦਾ ਸੂਰਤ ਦਾ ਦੇਣ ਦੇ ਲਈ ਅਸੀਂ ਇਸ ਦੀ ਵਰਤੋਂ ਕਰ ਸਕਦੇ ਹਾਂ ਪੰਚਾਇਤਾਂ ਨੂੰ ਚੰਗਾ ਪ੍ਰਦਰਸ਼ਨ ਕਰਨ ਦੇ ਲਈ ਅਤੇ ਆਪਣਾ ਆਦਰਸ਼ ਪਿੰਡ ਬਣਾਉਣ ਦੇ ਲਈ ਇਹ ਆਪ ਜੀ ਜੋ ਆਪ ਦੀ ਕਰੋ ਸਹਿਯੋਗ ਦੀ ਵਰਤੋਂ ਕੀਤੀ ਹੈ ਤਾਂ ਆਸ ਕਿ ਹੋਇਆ ਉਹ ਅਜਿਹੋ ਲੋਕੀਤੀ ਜਾਂਦੀ ਹੈ ਇੱਥੇ ਇਕੱਠੇ ਹੋਣ ਦਾ ਇੱਕ ਇਹਦੇ ਮਕਸਦ ਹੈ ਜਦੋਂ ਅਸੀਂ ਕਿਸੇ ਸੰਸਾਦ ਦੇ ਵਿੱਚ ਜਾਂਦੇ ਆ ਤਾਂ ਸਾਡੇ ਦਿਮਾਗ ਦੇ ਵਿੱਚ ਇੱਕ ਆਂਦਾ ਹੈ ਕਿ ਆਪਾਂ ਕਿਸ ਕੰਮ ਦੇ ਲਈ ਜਾ ਕੇ ਆਏ ਆ ਐਸ ਡੀਓ ਪਬਲਿਕ ਹੈਲਥ ਮਨਜਿੰਦਰ ਜੀ ਉਹਨਾਂ ਨੂੰ ਫਿਰ ਤੋਂ ਬੇਨਤੀ ਹੈ ਕਿ ਕਾਈਨਿਸ ਕੇਸ ਦੇ ਉੱਪਰ ਹੋਣ ਜਾਣ ਬਾਬਰ ਆਪ ਜੀ ਨੂੰ ਜੋ ਹੈ ਯਤਨ ਕੀਤੀ ਜਾ ਰਹੀ ਹੈ एसक्यू पब्लिक हैंKindly स्टेज ਦੇ ਉੱਪਰ ਆਜਣ ਔਰ ਇੱਕ ਵਾਰ ਫਿਰ ਤੋਂ ਆਪਜੀ ਨੂੰ ਅਪੀਲ ਕੀਤੀ ਜਾ ਰਹੀ ਹੈ ਇਸ ਦਿਨ ਨਹੀਂ ਪਿੰਡ ਦੇ ਹਰ ਵਸਨੀਕ ਦੇ ਨਾਲ ਹਰ ਨਾਗਰਿਕ ਦੇ ਨਾਲ ਪਿੰਡ ਵਿੱਚ ਜੋ ਅੱਛਾ ਅਸੀਂ ਕਰ ਰਹੇ ਹਾਂ ਜਾਂ ਜੋ ਅਸੀਂ ਅੱਛਾ ਕਰਨਾ ਚਾਹੁੰਦੇ ਹਾਂ ਉਹ ਸਰਕਾਰ ਨੂੰ ਦੱਸ ਕੇ ਔਰ ਉਹਦਾ ਉਹਨਾਂ ਵੱਲੋਂ ਉਹਨਾਂ ਵੱਲੋਂ ਜੋ ਹੈ ਇਹ ਅਸੀਂ

ਕਿ ਅਸੀਂ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿੱਚ ਭਾਈਚਾਰਾ ਕਾਇਮ ਕਰਨਾ ਜਿਹਦੇ ਵਿੱਚ ਉਹਨਾਂ ਦੀ ਅਪੀਲ ਸੀ ਕਿ ਅਸੀਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਏ ਬਹੁਤ ਵੱਡੀ ਗਿਣਤੀ ਦੇ ਵਿੱਚ ਹਲਕਾ ਬੰਗਾ ਹਲਕਾ ਨਾਮਾ ਸ਼ਹਿਰ ਹਲਕਾ ਬਲਾਚੌਰ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਗਈਆਂ ਔਰ ਜਿੱਥੇ ਇਲੈਕਸ਼ਨ ਵੀ ਹੋਇਆ ਬੜੀ ਸ਼ਾਂਤੀਪੂਰਵਕ ਇਲੈਕਸ਼ਨ ਹੋਇਆ ਜਿਸ ਗੱਲ ਦੀ ਕਿ ਮੈਂ ਪ੍ਰਸ਼ਾਸਨ ਨੂੰ ਔਰ ਸਾਡੇ ਨਾਲ ਵਿਧਾਇਕ ਸਾਹਿਬਾਨ ਖੜੇ ਮੈਂ ਬਹੁਤ ਬਹੁਤ ਮੈਂ ਮੁਬਾਰਕਬਾਦ ਵਧਾਈ ਦਿੰਦਾ ਔਰ ਜਿਹੜੇ ਪੰਜ ਸਰਪੰਚ ਚੁਣੇ ਗਏ ਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਵਧ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਉਪਰਾਲਾ ਸੀ ਉਹ ਪੰਜ ਸਾਬਾਨ ਦੀ ਜਿਹੜਾ ਸੌ ਚੱਕ ਦਾ ਸਮਾਗਮ ਸੀ ਬੜੇ ਅਮਨ ਸ਼ਾਂਤੀ ਦੇ ਨਾਲ ਪੂਰਵਕ ਹੋਇਆ ਬੜੀ ਬੜੀ ਖੁਸ਼ੀ ਖੁਸ਼ੀ ਜਿਹੜੇ ਆ ਪੰਜ ਸਰਪੰਚ ਸਾਬਾਨ ਜਿਹੜੇ ਆ ਉਹਨਾਂ ਨੇ ਨਵਜ ਨਿਯੁਕਤ ਜਿਹੜੇ ਆ ਉਹਨਾਂ ਨੇ ਸੌ ਚੁੱਕੀ ਹੈ ਔਰ ਮੈਂ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹਨਾਂ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਚੁਣਿਆ ਉਹਨਾਂ ਤੇ ਪੂਰੇ ਹੌਲ ਖਤਰੇ ਉੱਤੇ ਭਾਰਤ ਦੀ ਬਹੁਤ ਹੀ ਅਹਿਮ ਲਖਣ ਜੋ ਪਿਛਲੇ ਦਿਨੀ ਪੰਜਾਬ ਦੇ ਵਿੱਚ ਰੁਕੇ ਗਈ ਸੀ ਉਸ ਵਿੱਚ ਨਾਮ ਜੁਕਤ ਹੋਏ ਪੰਚ ਸਰਵਨਾ ਦੇ ਕਰਵਾਈ ਜਾ ਰਹੇ ਸੌਜਿਕ ਸਮਾਗਮ ਮੌਕੇ ਮੱਧ ਤੇ ਬ੍ਰਾਜਮਾਨ ਬਹੁਤ ਹੀ ਸਤਿਕਾਰਯੋਗ ਬੰਗਾ ਤੋਂ ਐਮ ਐਲ ਏ ਡਾਕਟਰ ਸੁਖੀ ਜੀ ਸਰਾਲ ਸਾਹਿਬ ਵੱਖ-ਵੱਖ ਬੋਰਡਾਂ ਦੇ ਚੇਅਰਮੈਨ ਸਾਹਿਬ ਮੈਂ ਤੁਹਾਡਾ ਹੋਰ ਅਲੱਗ-ਅਲੱਗ ਜ਼ਿਲ੍ਹੇ ਦੇ ਪਿੰਡਾਂ ਤੋਂ ਆਏ ਪੰਚ ਸਾਹਿਬ ਸਰਪੰਚ ਸਾਹਿਬ ਮੈਂ ਤੁਹਾਡਾ ਸਾਰਿਆਂ ਦਾ ਨਮਾਸ਼ਕਾਰ ਪਹਾਰਨ ਤੇ ਜੀ ਆਇਆਂ ਆਖਦਾ ਤੁਹਾਡਾ ਵੈਲਕਮ ਕਰਦਾ ਔਰ ਤੁਸੀਂ ਅੱਜ ਤੋਂ ਸੋਹ ਚੱਕ ਸਮਾਗਮ ਤੋਂ ਬਾਅਦ ਜਾ ਕੇ ਆਪਣੇ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਕਰਨੀ ਆ ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਕਿ ਤੁਸੀਂ ਜਨਤਾ ਦੇ ਚੁਣੇ ਹੋਏ ਨਮਾਇੰਦੇ ਹੋ ਔਰ ਜਦੋਂ ਬੰਦਾ ਵੋਟਾਂ ਨਾਲ ਚੁਣ ਜਾਂਦਾ ਉਹਦੀ ਕੋਈ ਪਾਰਟੀ ਨਹੀਂ ਹੁੰਦੀ ਬਖਵਾਦੀ ਪਾਰਟੀਵਾਦੀ ਤੋਂ ਉੱਪਰ ਉੱਟ ਕੇ ਮੈਂ ਤਾਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰੋ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਕਰੋ ਇਹ ਤੁਹਾਨੂੰ ਲੱਗਦਾ ਕਿ ਜਿਸ ਗਲੀ 'ਚ ਤੁਹਾਨੂੰ ਨਹੀਂ ਵੀ ਵੋਟ ਪਈ ਉੱਥੇ ਵੀ ਜਾ ਕੇ ਆਪਣੀ ਆਪਣੀ ਡਿਵੈਲਪਮੈਂਟ ਕਰੋ ਤਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ ਕਿ ਇੱਕ ਪੰਜਾਬ ਨੂੰ ਨਵਾਂ ਪੰਜਾਬ ਬਣਾਉਣਾ ਵਧੀਆ ਪੰਜਾਬ ਬਣਾਉਣਾ ਉਹਨਾਂ ਦਾ ਸੁਪਨਾ ਸਕਾਰਤ ਕਰ ਸਕੀਏ ਮੈਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਐਸਐਸਪੀ ਸਾਹਿਬ ਸਾਰੇ ਹੀ ਸਟਾਫ ਦਾ ਔਰ ਸਾਰੇ ਹੀ ਆਿਆਂ ਦਾ ਧੰਨਵਾਦ ਵੀ ਕਰਦਾ ਔਰ ਬੇਨਤੀ ਕਰਦਾ ਕਿ ਜਿਸ ਆਸ ਨਾਲ ਤੁਸੀਂ ਆਏ ਹੋ ਉਹ ਆਸ ਤੁਹਾਡੀ ਪੂਰੀ ਹੋਵੇ ਔਰ ਅੱਜ ਤੁਸੀਂ ਸੋਹ ਚੱਕ ਕੇ ਜਾਣੀ ਆ ਧੰਨਵਾਦ ਜੀ ਸਾਹਿਬ ਡਾਕਟਰ ਸੁਖਵਿੰਦਰ ਕੁਮਾਰਜੀ ਸੁਖੀ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ ਉਹਨਾਂ ਨੇ ਪਹਿਲਾਂ ਆਪਣਾ ਮੈਡੀਕਲ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਤੇ ਹੁਣ ਐਜ਼ ਬਤੌਰ ਐਮਐਡੀ ਵੀ ਸੇਵਾ ਕਰ ਰਹੇ ਨੇ ਔਰ ਉਹਨਾਂ ਨੇ ਅਜੇ ਵੀ ਆਪਣਾ profession ਨਹੀਂ ਛੱਡਿਆ ਤੇ ਨਾਲ ਨੂੰ ਕਰ ਰਹੇ ਨੇ ਤੇ ਉਹਨਾਂ ਨੂੰ ਬੜੇ ਹੀ ਸੌਖ ਸਮਰਾ ਦੇ ਮੌਕੇ ਤੇ ਅੱਜ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਨ ਸਭਾ ਦੇ ਗੈੱਟੀ ਸਪੀਕਰ ਸੁਦਾਂਜਾ ਸਿੰਘ ਜੀ ਡੋੜੀਸਾ ਉਹਨਾਂ ਦੇ ਨਾਲ ਐਮਐਲਏ ਬਲਚਰ ਸਾਡੀ ਭੈਣ ਸੰਤੋਸ਼ ਕਟਾਰੀਆ ਜੀ ਵਿਧਾਨ ਸਭਾ ਹਲਕਾ ਨਮਾ ਸ਼ਹਿਰ ਦੇ ਇੰਚਾਰਜ ਲਲਿਤ ਮਾਨ ਬੱਲੂ ਜੀ ਸਾਡੇ ਸੀਨੀਅਰ ਅਗੂ ਕੋ ਜੀ ਸਰਾਜੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਿਸਟਰ ਜੈਸ਼ਮਨ ਦਿਮਾਂਜੀ ਡਾਕਟਰ ਮਹਿਤਾਬ ਸਿੰਘ ਜੀ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸਰਦਾਰ ਸਤਨਾਮ ਸਿੰਘ ਜੀ ਜਰਵਾਲ ਸਾਹਿਬ ਚੇਅਰਮੈਨ ਸਾਹਿਬ ਔਰ ਬਾਕੀ ਬਿੰਡਾ ਤੋਂ ਆਏ

ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸਰਧਾ ਅਤੇ નિਸ਼ਟਾ ਰੱਖਾਂਗਾ ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਰੱਖਾਂਗੀ ਅਤੇ ਮੈਂ ਪੰਚ ਵਜੋ ਆਪਣੇ ਫਰਜ਼ਾਂ ਨੂੰ ਨਿਸ਼ਚਿਤਪੂਰਵਕ ਨਿਸ਼ਚਿਤਪੂਰਵਕ ਅਤੇ ਇਮਾਨਦਾਰੀ ਅਤੇ ਇਮਾਨਦਾਰੀ ਨਾਲ ਨਿਵਾਵਾਂਗਾ ਨਿਵਾਵਾਂਗੀ ਅਤੇ ਮੈਂ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰਨ ਬਿਨਾਂ ਕਿਸੇ ਡਰਨ ਪੱਖਪਾਤ ਪੱਖਪਾਤ ਸੰਦੇਹ ਸੰਦੇਹ ਜਾਂ ਮਾੜੀ ਭਾਵਨਾ ਦੇ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗੀ ਕਰਾਂਗਾ ਇਨਕਲਾਬ ਜਿੰਦਾਬਾਦ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਗੁਰ ਨਜ਼ਰ ਕਰੇ ਸਾਈਂ ਵਾਤ ਵਿੜਾਈਆਂ ਜਿਸ ਭਾਵੇ ਤਿਸ ਦੇ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਸੰਗਤ ਦੇ ਦੁਆਰਾ ਆਪ ਸਭ ਨੂੰ ਬਹੁਤ ਬੜਾਈ ਬਖਸ਼ੀ ਹੈ ਆਪ ਜੀ ਦੇ ਪਰਿਵਾਰ ਦੇ ਵਿੱਚ ਲੱਖਾਂ ਖੁਸ਼ੀਆਂ ਦੀ ਬਖਸ਼ਿਸ਼ ਕੀਤੀ ਹੈ ਕਿਉਂਕਿ ਮੈਨੂੰ ਵਕ ਵਕ ਪੋਲਿਟੀਕਲ ਸਖੇਤਾਂ ਦੇ ਨਾਲ ਰਹਿਣ ਦਾ ਉਹਨਾਂ ਦੇ ਵਿਚਾਰ ਸੁਣਨ ਦਾ ਜਿਨ੍ਹਾਂ ਦੀ ਉਮਰ ਬਹੁਤ ਵਡੇਰੀ ਹੈ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਹੈ ਮੈਂ ਉਹਨਾਂ ਕੋਲੋਂ ਸੁਣਿਆ ਹੈ ਕਿ ਪ੍ਰਧਾਨ ਮੰਤਰੀ ਮੁੱਖ ਮੰਤਰੀ ਵਜ਼ੀਰ ਐਮ ਐਲ ਏ ਮੰਤਰੀ ਇਹ ਬਣਨਾ ਸੌਖਾ ਹੈ ਪਰ ਪਿੰਡ ਦਾ ਪੰਚ ਤੇ ਸਰਪੰਚ ਬਣਨਾ ਬਹੁਤ ਔਖਾ ਹੈ ਤੁਹਾਨੂੰ ਪਿੰਡ ਵਾਲਿਆਂ ਨੇ ਮਾਣ ਬਖਸ਼ਿਆ ਤੁਹਾਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਤੁਹਾਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿਉਂਕਿ ਇਹ ਜਿਹੜਾ ਔਖਾ ਕੰਮ ਜੇ ਸੰਗਤ ਦਾ ਅਸ਼ੀਰਵਾਦ ਹੋਵੇ ਤੇ ਸੌਖਾ ਹੋ ਜਾਂਦਾ ਹੈ ਅੱਜ ਪੰਜ ਸਹਿਬਾਨ ਜਿਹੜੇ ਨੇ ਉਹਨਾਂ ਦਾ ਸੌਚਕ ਸਮਾਗਮ ਹੈ ਔਰ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਨਾਲ ਸਾਡੇ ਹਲਕਾ ਬੰਗਾ ਤੋਂ ਸੇਵਾ ਕਰ ਰਹੇ ਨੇ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ ਐਮਐਲਏ ਸਾਹਿਬ ਹਲਕਾ ਬਲਾਜਰ ਤੋਂ ਸੇਵਾਦਾਰ ਨੇ ਭੈਣ ਜੀ ਸੰਤੋਸ਼ ਕਟਾਰੀਆ ਜੀ ਐਮਐਲਏ ਸਾਹਿਬ ਔਰ ਹਲਕਾ ਨਮਾ ਸ਼ਹਿਰ ਤੋਂ ਜੋ ਸੇਵਾ ਨਿਭਾਰੇ ਨੇ ਲਲਿਤ ਮੋਨ ਪਾਟਕ ਜੀ ਜੋ ਕਿ ਹਲਕਾ ਇੰਚਾਰਨ ਨੇ ਔਰ ਵਾਈਸ ਚੇਅਰਮੈਨ ਨੇ ਪੰਜਾਬ ਟੈਕਨੀਕਲ ਐਜੂਕੇਸ਼ਨ ਬੋਰਡ ਦੇ ਨਾਲ ਹਲਕਾ ਬੰਗਾ ਤੋਂ ਕੁਲਜੀਤ ਸਿੰਘ ਸਰਾਲ ਸਾਹਿਬ ਬਾਈਸ ਚੇਅਰਮੈਨ ਨੇ ਜਲ ਸਰੋਤ ਨਿਗਮ ਦੇ ਨਾਲ ਸਾਡੇ ਜੋਧ ਦੇ ਆਗੂ ਨੇ ਰੋਵੀ ਵੰਗਾ ਜੀ ਔਰ ਨਵਾਂ ਸ਼ਹਿਰ ਤੋਂ ਜਿਹੜੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਇਸ ਨਾਮ ਦਰਵਾਹ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਸਾਡੇ ਬਲਵੀਰ ਕਰਨਾਣਾ ਜੀ ਮਾਰਕੀਟ ਕਮੇਟੀ ਨਵਾਂ ਸ਼ਹਿਰ ਦੇ ਚੇਅਰਮੈਨ ਸਾਡੇ ਗਗਨ ਅਗਨੀ ਹੋਤਰੀ ਜੀ ਔਰ ਬਲਾ ਚੌਰ ਤੋਂ ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਵੀ ਪ੍ਰਧਾਨ ਨੇ ਸਤਨਾਮ ਜਲਾਲਪੁਰ ਜੀ ਕਿਉਂਕਿ ਮੈਂ ਉਹਨਾਂ ਸਖਸ਼ੇਤਾ ਨੂੰ ਸਟੇਜ ਦੇ ਉੱਤੇ ਵੀ ਔਰ ਅੱਜ ਪੰਡਾਲ ਦੇ ਵਿੱਚ ਬੈਠਿਆ ਵੀ ਦਰਸ਼ਕ ਕਰ ਰਿਹਾ ਜਿਨ੍ਹਾਂ ਦੇ ਨਾਲ ਮੈਂ ਆਪਣੇ politcal career ਦੀ ਸ਼ੁਰੂਆਤ ਕੀਤੀ ਲਗਭਗ 2012 ਤੋਂ ਔਰ 12 ਸਾਲਾਂ ਦੇ ਵਿੱਚ ਮੇਰੇ ਨਾਲ ਦੇ ਸਾਥੀ ਐਮਐਲਏ ਵੀ ਬਣੇ ਮੰਤਰੀ ਵੀ ਬਣੇ ਔਰ ਪੰਜ ਸਰਪੰਚ ਵੀ ਅੱਜ ਪਿੰਡਾਂ ਵਿੱਚੋਂ ਉਹਨਾਂ ਨੂੰ ਮੌਕਾ ਮਿਲਿਆ ਔਰ ਸਾਡੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਜਿਹਦੇ ਵਿੱਚ ਤਿੰਨ ਹਲਕੇ ਪੈਂਦੇ ਨੇ ਬਲਾਚੌਰ ਬੰਗਾ ਤੇ ਨਵਾਂ ਸ਼ਹਿਰ ਜਿਹਦੇ ਵਿੱਚ ਐਜ਼ ਅ ਡਿਪਟੀ ਕਮਿਸ਼ਨਰ ਸਾਡੇ ਬਹੁਤ ਹੀ ਇਮਾਨਦਾਰ ਅਫਸਰ ਰਜੇਸ਼ ਧਮਾਨ ਜੀ ਆਈਐਸ ਸਾਹਿਬ ਔਰ ਇਹਨਾਂ ਦੇ ਨਾਲ ਜਿਹੜੇ ਡਾਕਟਰ ਨੇ ਮਹਤਾਬ ਸਿੰਘ ਜੀ ਆਈਪੀਐਸ ਨੇ ਜਿਹੜੇ ਕਿ ਐਜ਼ ਅ ਐਸਐਸਪੀ ਆਪਣੀ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਨਾਲ ਏਡੀਸੀ ਸਾਹਿਬ ਐਸਜੀਪੀ ਸਾਹਿਬਾਨ ਆਏ ਨੇ ਅੱਜ ਮੈਂ ਤੁਹਾਨੂੰ ਸੋਚਣ ਤੋਂ ਪਹਿਲਾਂ ਆਪਣੇ ਪੋਲੀਟਿਕਲ ਕੈਰੀਅਰ ਬਾਰੇ ਗੱਲ ਜਰੂਰ ਕਰਨੀ ਚਾਹੁੰਦਾ ਕਿਉਂਕਿ ਮੈਂ ਜਦੋਂ ਕੁਦਰਤੀ ਤੌਰ ਤੇ ਜਿਹੜੇ ਮੋਹਰੇ ਬੈਠੇ ਹੋਣ ਜਿਹੜਾ ਕੋਈ ਮੈਨੂੰ ਮਿਲਣ ਆਵੇ ਮੈਨੂੰ ਉਹਦੇ ਦਿਲ ਦੀ ਗੱਲ ਪਤਾ ਲੱਗ ਜਾਂਦੀ ਹੈ ਕਿਉਂਕਿ ਮੈਂ ਦੇਖ ਰਿਹਾ ਤੁਹਾਡੇ ਵਿੱਚੋਂ ਬਹੁਤ ਵੱਡੀ ਗਿਣਤੀ ਇਦਾਂ ਦੀ ਹੈ ਜਿਹਨਾਂ ਨੇ ਸੋਚਿਆ ਨਹੀਂ ਸੀ ਕਿ ਅਸੀਂ ਪਿੰਡ ਦੇ ਪੰਚਾਇਤ ਮੈਂਬਰ ਬਣਨਾ ਹੈ ਉਹਦਾ ਮੌਕੇ ਦੇ ਉੱਤੇ ਕੋਈ ਸਬਾਬ ਇਦਾਂ ਦਾ ਬਣਿਆ ਕੋਈ ਸਮਾਂ ਇਦਾਂ ਦਾ ਬਣਿਆ ਕਿ ਤੁਹਾਨੂੰ ਇਲੈਕਸ਼ਨ ਵੀ ਲੜਨਾ ਪਿਆ ਔਰ ਪ੍ਰਮਾਤਮਾ ਨੇ ਤੁਹਾਨੂੰ ਬਹੁਤ ਵੱਡਾ ਮਾਨ ਸਨਮਾਨ ਜਿਹੜਾ ਬਖਸ਼ਿਆ ਮੈਂ ਜਿਸ ਦਿਨ ਆਪਣੇ ਕਾਰੋਬਾਰ ਤੇ ਬੈਠਾ ਤੇ ਮੇਰਾ ਦੋਸਤ ਮੇਰੇ ਕੋਲ ਆਇਆ ਤੇ ਮੈਂ ਗੱਲ ਉਹਨਾਂ ਨੂੰ ਸੁਣਾਉਣ ਲੱਗਾ ਜਿਹੜੇ ਕਹਿੰਦੇ ਯਾਰ ਅਸੀਂ ਫਸਤਾ ਨਹੀਂ ਕਿ ਕਿਤੇ ਬਣ ਗਏ ਕਿਉਂਕਿ ਜਦੋਂ ਹੁਣ ਪਹਿਲਾਂ ਆਪਣੇ ਰੋਜ਼ ਘਰ ਦੇ ਕੰਮਕਾਰ ਜਿੱਦੋਂ ਤੋਂ ਹੁਣ ਤੁਸੀਂ ਬਣੇ ਹੋ ਤੇ ਤੁਹਾਡੇ ਕੋਲ ਸਵੇਰੇ ਉੱਠ ਕੇ ਪਿੰਡ ਦੇ ਕੰਮ ਤੁਹਾਡੇ ਇਲਾਕੇ ਦੇ ਕੰਮ ਲੋਕਾਂ ਦੀਆਂ ਪਰਸਨਲ ਗੱਲਾਂ ਲੋਕਾਂ ਦੇ ਪਰਸਨਲ ਮੈਟਰ ਕਿਉਂਕਿ ਤੁਸੀਂ ਉਹਨਾਂ ਨੂੰ ਇੱਕ ਗੱਲ ਕਹਿੰਦੇ ਹੋਣੇ ਹੇ ਸਾਨੂੰ ਸੌਂ ਦਾ ਚੱਕ ਲੈਣ ਦੋ ਗੱਲ ਸੱਚੀ ਹੈ ਕਿ ਝੂਠ ਆ ਸੋ ਮੇਰੇ ਕਹਿਣ ਦਾ ਭਾਵ ਜਿਸ ਦਿਨ ਮੈਂ ਪਹਿਲੇ ਦਿਨ ਆਪਣੇ ਕਾਰੋਬਾਰ ਤੇ ਬੈਠਾ ਤੇ ਮੇਰਾ ਦੋਸਤ ਆਇਆ ਕਹਿੰਦੇ ਇੱਕ ਆਮ ਆਦਮੀ ਪਾਰਟੀ ਬਣੀ ਐ ਉਹਦੇ ਵਿੱਚ ਸੇਵਾ ਕਰਨੀ ਐ ਚੱਲ ਮੇਰੇ ਨਾਲ ਮੀਟਿੰਗ ਤੇ ਚੱਲ ਮੈਂ ਉਹਨੂੰ ਕਿਹਾ ਮੈਂ ਕਿਹਾ ਨਾ ਭਰਾਵਾ ਇਹ ਰਾਜਨੀਤੀ ਸਾਡੇ ਵਸਤੀ ਗੱਲ ਨਹੀਂ ਅਸੀਂ ਤਾਂ ਮੈਂ ਕਿਹਾ ਜੋ ਕਮਾਣਾ ਉਹੀ ਖਾਣਾ ਮੈਂ ਕਿਹਾ ਮੈਂ ਨਹੀਂ ਇਸ ਕਮਚ ਪੈਣਾ ਉਹਨੇ ਮੈਨੂੰ ਬਾਹਰੋਂ ਫੜਿਆ ਤੇ ਜ਼ੋਰ ਦੇ ਨਾਲ ਆਪਣੇ ਮੋਟਰਸਾਈਕਲ ਦੇ ਪਿੱਛੇ ਬਿਠਾ ਲ ਕੇ ਲੈ ਗਿਆ ਜਦੋਂ ਲੈ ਗਿਆ ਤੇ ਜਿਹੜੀ ਮੀਟਿੰਗ ਮੈਂ ਅਟੈਂਡ ਕੀਤੀ ਉਸ ਮੀਟਿੰਗ ਦੇ ਵਿੱਚ ਰਿਟਾਇਰਡ ਟੀਚਰ ਸਨ ਕਿਸਾਨ ਸਨ ਮਜ਼ਦੂਰ ਸਨ ਨੌਜਵਾਨ ਸਨ ਮੇਰੀਆਂ ਭੈਣਾਂ ਸਨ ਮੈਲਾਜਮ ਸਨ ਉਹਨਾਂ ਨੇ ਗੱਲ ਕੀਤੀ ਕਿ ਅਸੀਂ ਉਸ ਧਰਤੀ ਦੇ ਪੈਦਾ ਹੋਏ ਜਿੱਥੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਸਾਡਾ ਸਥਾਨ ਖਟਕਟ ਕਲਾਂ ਦੀ ਧਰਤੀ ਸੋ ਤੁਹਾਨੂੰ ਇਸ ਦਿਨ ਵੀ ਮੁਬਾਰਕਬਾਦ ਹੈ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਮਾਨਜੋਗ ਭਗਵੰਤ ਮਾਨ ਜੀ ਨੇ ਪੰਜਾਬ ਦੇ ਲੋਕਾਂ ਨੇ 92 ਸਾਥੀਆਂ ਦੇ ਨਾਲ ਜਿਨ੍ਹਾਂ ਨੂੰ ਆਪਣਾ ਸਹਿਮਤੀ ਦਿੱਤੀ ਜਿਸ ਧਰਤੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੌਂ ਚੱਕ ਕੇ ਗਏ ਤੁਸੀਂ ਉਸੇ ਧਰਤੀ ਦੇ ਉੱਤੇ ਸੌਂ ਚੁੱਕਣ ਆਏ ਹੋ ਤੁਹਾਨੂੰ ਇਸ ਗੱਲ ਦੀ ਵੀ ਮੈਂ ਬਹੁਤ-ਬਹੁਤ ਮੁਬਾਰਕਬਾਦ ਬਹੁਤ-ਬਹੁਤ ਵਧਾਈ ਦਿੰਦਾ ਸ਼ਹੀਦਾਂ ਦੀ ਉਹ ਧਰਤੀ ਤੇ ਸਾਡੀ ਉਸ ਮੀਟਿੰਗ ਦੇ ਵਿੱਚ ਚਰਚਾ ਹੋਈ ਕਿ ਸਵੇਰੇ ਉੱਠੋ ਕੰਮ ਤੇ ਜਾਓ ਤੇ ਰਾਤ ਨੂੰ ਸੌਂ ਜਾਓ ਇਹ ਕੰਮ ਸਾਰੇ ਕਰਦੇ ਆ ਆਪਣੇ ਪਰਿਵਾਰ ਦੇ ਲਈ ਹਰ ਕੋਈ ਕਰਦਾ ਆਪਣੇ ਜੋਗਾ ਹਰੇ ਕੋਈ ਹੁੰਦਾ ਪਰ ਸਾਨੂੰ ਜਿਹੜੇ ਸਾਡੇ ਕੁਰਬਾਨੀ 23 23 ਸਾਲ ਦੇ ਸਾਡੇ ਨੌਜਵਾਨ ਸਾਡੇ ਦੇਸ਼ ਲਈ ਕਰਕੇ ਗਏ ਆ ਸਾਡੀ ਆਣ ਵਾਲੀਆਂ ਪੀੜ੍ਹੀ ਲਈ ਕਰਕੇ ਗਏ ਆ ਸਾਨੂੰ ਉਹਨਾਂ ਲਈ ਵੀ ਕੁਝ ਕਰਨਾ ਚਾਹੀਦਾ ਮੇਰੇ ਦਿਲ ਵਿੱਚ ਵੀ ਸ਼ੌਕ ਪੈਦਾ ਹੋਇਆ ਮੈਂ ਕਿਹਾ ਮੈਂ ਜਰੂਰ ਪਾਰਟੀ ਲਈ ਕੰਮ ਕਰਾਂਗਾ ਤੇ ਪੁੱਛਿਆ ਕਹਿੰਦੇ ਕਿੰਨਾ ਟਾਈਮ ਮੈਂ ਕਦੇ ਝੂਠ ਨਹੀਂ ਬੋਲਿਆ ਮੈਂ ਕਿਹਾ ਜੀ ਮਹੀਨੇ ਦੇ ਵਿੱਚ ਇੱਕ ਘੰਟਾ ਮਹੀਨੇ ਦੇ ਵਿੱਚ ਇੱਕ ਘੰਟਾ ਪਾਰਟੀ ਲਈ ਕੰਮ ਕਰਨਾ ਸ਼ੁਰੂ ਕੀਤਾ ਤੇ ਪਾਰਟੀ ਨੇ ਮੈਨੂੰ ਬੂਥ ਦਾ ਪ੍ਰਧਾਨ ਬਣਾਇਆ ਬੂ ਦੇ ਪ੍ਰਧਾਨ ਲੱਗਣ ਤੋਂ ਬਾਅਦ ਡਿਪਟੀ ਸਪੀਕਰ ਤੱਕ ਦੀ ਮੈਂ ਗੱਲ ਲੱਦਦਾ ਕਿ ਬੂ ਦੇ ਪ੍ਰਧਾਨ ਤੋਂ ਕਈ ਵਾਰ ਅਸੀਂ ਗੱਲ ਕਰਦੇ ਕਿ ਪੰਜ ਬਹੁਤ ਛੋਟਾ ਹੁੰਦਾ ਆਇਆ ਔਰ ਛੋਟਾ ਹੁੰਦਾ ਨਹੀਂ ਹੈ ਮੈਂ ਜਿਹੜੀ ਪਹਿਲਾਂ ਬੇਨਤੀ ਕਰਕੇ ਹਟਿਆ ਸਰਪੰਚ ਬੰਡਾ ਵੀ ਸੌਖਾ ਪੰਜ ਬੰਡਾ ਸੱਤੋ ਆਖਿਆ ਤੇ ਉਸ ਟਾਈਮ ਜਦੋਂ ਬੂ ਦਾ ਪ੍ਰਧਾਨ ਲੱਗਿਆ ਤੇ ਪਾਰਟੀ ਨੇ ਮੇਰੀ ਮਿਹਨਤ ਦੇਖ ਕੇ ਮੈਨੂੰ ਸਰਕਲ ਦਾ ਪ੍ਰਧਾਨ ਬਣਾਇਆ ਸਰਕਲ ਦੇ ਪ੍ਰਧਾਨ ਬਣਨ ਤੋਂ ਬਾਅਦ ਪਾਰਟੀ ਨੇ ਮੈਨੂੰ ਲੋਕ ਸਭਾ ਸ਼੍ਰੀ ਨਾਨ ਬਰਸਾਤ ਜਿਹਦੇ ਵਿੱਚ ਗੜਸ਼ੰਕਰ ਨਮਾ ਸ਼ਹਿਰ ਬੰਗਾ ਬਲਾਜਰ ਚੰਕੌਰ ਸਾਹਿਬ ਖਰੜ ਮੋਹਾਲੀ ਅਨੰਦਪੁਰ ਸਾਹਿਬ ਤੇ ਰੋਪੜ ਨਾ ਹੱਕੇ ਪੈਂਦੇ ਨੇ ਇਹਦਾ ਮੈਨੂੰ ਪ੍ਰਧਾਨ ਬਣਾਇਆ ਔਰ 2017 ਦੇ ਵਿੱਚ ਆਮ ਆਦਮੀ ਪਾਰਟੀ ਨੇ ਮੈਨੂੰ ਬਿੜਾ ਮੰਗਿਆ ਗੜਸ਼ੰਕਰ ਹਲਕੇ ਤੋਂ ਟਿਕਟ ਦਿੱਤੀ ਤੇ ਮੇਰੇ ਗੜਸ਼ੰਕਰ ਦੇ ਲੋਕਾਂ ਨੇ ਮੈਨੂੰ ਦਿੱਤਾ ਕਿ ਉੱਥੇ ਭੇਜਿਆ ਜਿੱਦੇ ਵਾਵਾ ਸਾਹਿਬ ਵੇਦਕਰ ਜੀ ਨੇ ਉਂਗਲ ਕੀਤੀ ਹੋਈ ਹੈ ਕਿ ਤੁਹਾਡੇ ਲਈ ਉੱਥੇ ਲਿਖੋਣੇ ਆ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ 레이ਜ਼ਰ ਸੈਂਟਰ ਹੈਅਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ ਵਕਵਕ सहलता मिलती चौबी घंटे बुक करो अपनी अठानवे अठ सो उन्वे अस्सी छे सो चौहत्तर आथ विजिट करो संधु हॉस्पिटल चंडीगढ़ रोड नवा शेहर श्री भगत विशेष सरगर्मिया फिर ਤਾਂ ਬਿਲੀਟ ਇਹ ਤਾਰੀਖਾਂ ਸਰਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇプチਸੀ ਇਜਾਜ਼ਤ ਦਿਓ ਧੰਨਵਾਦ